ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ, ਹਰਮੀਤ ਸਿੰਘ ਸੰਧੂ ਜਿੰਦਾਬਾਦ, ਹਰਮੀਤ ਸਿੰਘ ਸੰਧੂ ਜਿੰਦਾਬਾਦ।
ਮੈਂ ਸਾਰੇ ਜਿੰਨੇ ਮੇਰੇ ਪਤਵੰਤੇ ਸੱਜਣ, ਪੱਤਰਕਾਰ ਸਾਹਿਬਾਨ, ਮੇਰੇ ਜਿੰਨੀ ਵ- ਸਮੁੱਚੀ ਟੀਮ, ਲੀਡਰਸ਼ਿਪ, ਪਹਿਲਾਂ ਤਾਂ ਮੈਂ ਸਾਰਿਆਂ ਦਾ ਧੰਨਵਾਦ ਕਰ ਦੂੰ ਕਰਨਾ ਚਾਹੂੰਗਾ, ਵੋਟਰਾਂ ਸਪੋਰਟਰਾਂ ਦਾ, ਜਿਨ੍ਹਾਂ ਨੇ ਬੜੀ ਵੱਡੀ ਲੀਡ ਦੇ ਨਾਲ ਕੋ ਬਾਰਾਂ ਹਜ਼ਾਰ ਦੇ ਕਰੀਬ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਜਿਤਾਇਆ ਜੀ ਤੇ ਜਿਤਾ ਕੇ ਵਿਧਾਨ ਸਭਾ ਦੇ ਵਿੱਚ ਭੇਜਿਆ। ਅਸੀਂ ਸਾਰੇ ਇਲਾਕਾ ਨਿਵਾਸੀਆਂ ਦਾ ਬਹੁਤ ਤਹਿ ਦਿਲੋਂ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਕ ਇੱਕ ਆਪਣਾ ਕੀਮਤੀ ਵੋਟ ਪਾ ਕੇ ਹਰਮੀਤ ਸਿੰਘ ਸੰਧੂ ਜੀ ਨੂੰ ਜਿਤਾਇਆ। ਉਸ ਸਬੰਧ ਦੇ ਵਿੱਚ ਸਾਡੀ ਪੂਰੀ ਟੀਮ ਨੇ ਅੱਜ ਨੰ- ਅ, ਗੁਰਦੁਆਰਾ ਸਾਹਿਬ ਜਾ ਕੇ ਮੱਥਾ ਟੇਕਿਆ, ਮਹਾਰਾਜ ਜੀ ਦਾ ਸ਼ੁਕਰਾਨਾ ਕੀਤਾ ਤੇ ਮੰਦਿਰ ਸਾਹਿਬ ਵੀ ਮੱਥਾ ਟੇਕਿਆ ਜਾ ਕੇ, ਜਿੱਥੇ ਅਸੀਂ ਇਹ ਸ਼ੁਕਰਾਨਾ ਕੀਤਾ ਵੀ ਇਹਨਾਂ ਵੇਖੋ ਗੁਰੂਆਂ ਪੀਰਾਂ ਦੀ ਧਰਤੀ, ਜਿਨ੍ਹਾਂ ਨੇ ਸਦਾ ਹੀ ਸਾਡੇ, ਜਿਨ੍ਹਾਂ ਦੇ ਅਸੀਂ ਰਿਣੀ ਰਹਿਣਾ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਅੱਜ ਸਾਡੀ ਤਰਨਤਾਰਨ ਤੋਂ ਬਹੁਤ ਵੱਡੀ ਜਿੱਤ ਹੋਈ ਆ। ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਨਾ ਚਾਹੁੰਦੇ ਹਾਂ ਕਿ ਜਿਹੜੇ ਵੀਰ ਭਰਾ ਜਿੰਨੇ ਵੀ ਸਾਡੇ ਸਮੁੱਚੀ ਟੀਮ ਸਾਡੇ ਨਾਲ ਰਹੀ, ਸਾਰਿਆਂ ਦਾ ਮੇਰੇ ਵੱਲੋਂ ਤਹਿ ਦਿਲੋਂ ਧੰਨਵਾਦ। ਬਿਲਕੁਲ ਹੀ ਕੰਮ ਹਰਮੀਤ ਸਿੰਘ ਸੰਧੂ ਦਾ ਪਹਿਲਾਂ ਹੀ ਜਜ਼ਬਾ ਬੋਲਦਾ ਸੀ, ਕੰਮਾਂ ਦੀ ਤਾਂ ਪਹਿਲਾਂ ਹੀ ਨਹੀਂ ਸੀ ਉਹਨਾਂ ਦੇ ਉਹਨਾਂ ਦੇ ਵੇਖੋ ਆਹ ਜਿਹੜੀ ਮੋਹਰ ਲੱਗੀ ਆ, ਇਹ ਉਹਨਾਂ ਦੇ ਕੰਮਾਂ ਤੇ ਲੱਗੀ ਆ ਜੀ। ਹੁਣ ਤਾਂ ਉਹ ਪਾਰਟੀ ਦੇ ਵਿੱਚ ਆ, ਸਰਕਾਰ ਦੇ ਵਿੱਚ ਆ, ਇਹ ਜਿਹੜੇ ਕੰਮ ਆ ਬੜੀ ਸਪੀਡ ਨਾਲ ਹੋਣਗੇ। ਕੋਈ ਵੀ ਕਿਸੇ ਤਰ੍ਹਾਂ ਦਾ ਵਿਕਾਸ ਜਿਹੜਾ ਵਾ, ਵਿਕਾਸ ਦੀਆਂ ਤਰਨਤਾਰਨ ਸ਼ਹਿਰ ਦੇ ਵਿੱਚ ਕੀ ਪੂਰੇ ਇਲਾਕੇ ਦੇ ਵਿੱਚ ਹਨੇਰੀਆਂ ਆਉਣਗੀਆਂ। ਤੁਸੀਂ ਵੇਖ ਹੀ ਲੈਣਾ, ਅਖਬਾਰਾਂ ਖਬਰਾਂ ਦੇ ਵਿੱਚ ਇਹ ਗੱਲਾਂ ਛਪਣੀਆਂ ਵੀ ਆਹ ਵੀ ਕੰਮ ਹੋ ਗਿਆ ਜੀ, ਆਹ ਵੀ ਕੰਮ ਹੋ ਗਿਆ। ਕਿਸੇ ਦਾ ਇੱਕ ਸਾਲ ਦੇ ਵਿੱਚ ਅਸੀਂ ਕੰਮ ਰਹਿਣ ਨਹੀਂ ਦੇਣਾ। ਇਹ ਅਸੀਂ ਸਰਕਾਰ ਦਾ ਦੋ ਹਜ਼ਾਰ ਸਤਾਈ ਦਾ ਜਿਹੜਾ ਮੁੱਢ ਅਸੀਂ ਬੰਨਤਾ।
ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਸਾਰਿਆਂ ਨੂੰ ਵਧਾਈ ਦਿੰਦੇ ਹਾਂ ਜਿਨ੍ਹਾਂ ਨੇ ਵੋਟਾਂ ਪਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਨੂੰ ਬਹੁਤ ਵੱਡੀ ਲੀਡ ਨਾਲ ਜਿਤਾਇਆ ਤੇ ਆਉਣ ਵਾਲੀ ਦੋ ਹਜ਼ਾਰ ਸਤਾਈ ਦਾ ਨੀਂਹ ਪੱਥਰ ਰੱਖਿਆ।